ਸ਼ੁ- ਸ਼ੁਰੂਆਤ ਹੋਊਗੀ, ਊਂ ਤਾਂ ਅਸੀਂ ਕਿਹਾ ਸੀ ਵੀ ਸਾਢੇ ਗਿਆਰਾਂ ਨੂੰ ਪਹੁੰਚੋ, ਬਾਰਾਂ ਵੱਜਣਗੇ, ਬਾਰਾਂ ਵਜੇ ਸ਼ੁਰੂ ਹੋਊਗੀ ਤੇ ਤਿੰਨ ਵਜੇ ਤੱਕ ਚੱਲੂਗੀ। ਇਹ ਅੱਜ ਵਿਸ਼ੇਸ਼ ਪ੍ਰੋਗਰਾਮ ਹੈ। ਇੱਕ ਤਾਂ ਢਹਾਣੇ ਕੱਲ੍ਹ ਨੂੰ ਇਕੱਠ ਹੈਗਾ।
ਅੱਛਾ ਜੀ।
ਉੱਥੇ ਅਸੀਂ ਕਿੰਨੇ ਕੁ ਫੌਜ ਆਪਦੀ ਲਿਆਣੀ ਆ, ਸਾਰਿਆਂ ਨੇ ਲਿਆਣੀ ਆ, ਉਹ ਮੋਰਚੇ ਕੰਨੀ ਹੈਗਾ।
ਠੀਕ ਹੈ ਜੀ।
ਤੇ ਬਾਕੀ ਸਾਡਾ ਨੌਂ ਤਰੀਕ ਦਾ ਵੱਡਾ ਇਕੱਠ ਮੋਗੇ ਰੱਖਿਆ ਹੋਇਆ, ਉਹਦੇ ਵਾਸਤੇ ਤਿਆਰੀ ਕਰਾਉਣੀ ਹੈ। ਬਸ ਅੱਜ ਤਾਂ ਇਹੀ ਗੱਲ ਹੈ।
ਕਿਹੜੇ ਕਿਹੜੇ ਵਿਸ਼ੇ ਸਰ ਇਹਦੇ ਵਿੱਚ ਖਾਸ?
Dallewal ਸਾਹਿਬ ਨੂੰ ਲੈ ਕੇ ਜਿਹੜੀ ਇਹ ਚਰਚਾ ਕੀਤੀ ਜਾ ਸਕਦੀ ਹੈ, ਕਿਉਂਕਿ ਲਗਾਤਾਰ ਜਿਹੜੇ ਮਰਨ ਵਰਤ ਤੇ ਬੈਠੇ ਨੇ, ਕਿਉਂਕਿ ਬੇਸ਼ੱਕ SKM ਨੇ ਮੀਟਿੰਗ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ ਸੀਗਾ, ਪਰ ਚਰਚਾ ਹੋ ਸਕਦੀ ਇਸ ਮੁੱਦੇ ਦੇ ਉੱਤੇ।
ਬਸ ਉਹੀ ਰਹਿ ਪਹਿਲਾਂ ਵਾਲੀ ਕਬੂਲ ਕਰ ਲਓ, ਜਿਹੜੀ ਪਹਿਲਾਂ ਫ- ਫੈਸਲਾ ਉਹੀ ਫੈਸਲਾ ਹੋਊਗਾ।
ਅੱਛਾ, ਇੱਕ ਗੱਲ ਹੋਰ ਪੁੱਛਣੀ ਚਾਹੁੰਦੇ ਆ ਵੀ ਜਿਹੜੀ ਇਹ ਹੁਣ ਐਨ ਐਚ ਆਈ ਜਿਹੜੀ ਆ ਹੋਰ ਜ਼ਮੀਨਾਂ ਮੰਗ ਰਹੀ ਹੈ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਦਾ ਜਿਹੜਾ ਰਹੂਗਾ SKM ਦਾ?
ਅਸੀਂ ਦਿੱਲੀ ਵਾਲਾ ਮੋਰਚਾ ਨਾ ਲੜਦੇ, ਜ਼ਮੀਨਾਂ ਤਾਂ ਜਿਹਨੂੰ ਖੋਹ ਲੈਣੀਆਂ ਤੀਆਂ, ਪਰ ਕਿਸਾਨ ਜ਼ਮੀਨ ਦੇ ਨਾਲ ਜੁੜਿਆ, ਮਜ਼ਦੂਰ ਜ਼ਮੀਨ ਨਾਲ, ਪੰਜਾਬ ਦੇ ਲੋਕ ਜ਼ਮੀਨ ਦੇ ਨਾਲ ਜੁੜੇ ਹੋਏ ਨੇ। ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਸਾਡੀ ਜ਼ਮੀਨ ਐ ਸਾਤੋਂ ਸੌਖੇ ਹੱਥੀਂ ਖੋਹ ਲੈਣਗੇ। ਅਸੀਂ ਸਾਡੀ ਕੋਈ ਵੱਟ ਵੱਢ ਲੇ, ਅਸੀਂ ਉੱਥੇ ਬੰਦਾ ਮਾਰ ਦੇਣਾ। ਪੰਜ ਮਿੰਟ ਪਾਣੀ ਪਹਿਲਾਂ ਵੱਢ ਲਏ, ਉੱਥੇ ਬੰਦਾ ਮਾਰ ਦੇਣਾ। ਐਂ ਤਾਂ ਨਹੀਂ ਛੇਤੀ ਕੋਈ ਜ਼ਮੀਨ ਸਾਨੂੰ ਥਾਲੀ 'ਚ ਪਰੋਸ ਕੇ ਨਹੀਂ ਦਿੱਤੀ। ਸਾਡੇ ਵੱਡ ਵਡੇਰਿਆਂ ਨੇ ਵੱਡੇ ਚਾਰ ਸੰਘਰਸ਼ ਲੜੇ ਨੇ, ਤਿੰਨ ਸਾਡੇ ਵੱਡੇ ਨੇ ਲੜੇ ਤੇ ਚੌਥਾ ਅਸੀਂ ਆਪ ਲੜਿਆ, ਆਪਦੀ ਅੱਖੀਂ ਦੇਖਿਆ। ਤੇਰਾਂ ਮਹੀਨੇ ਉੱਥੇ ਦਿੱਲੀ ਬੈਠੇ ਰਹਾਂਗੇ। ਐਂ ਜ਼ਮੀਨ ਤਾਂ ਨਹੀਂ ਵੜਨ ਦੇ, ਕਿਸੇ ਨੂੰ ਪੈਰ ਧਰਨ ਦਿੰਦੇ। ਜੱਚ ਕੇ ਲੜਾਂਗੇ ਜਿੰਨਾ ਚਿਰ ਦਮ।